ਮਹੀਨੇ ਤਿਆਰੀ ਅੱਜ ਦਾ ਹੈ।
ਜੀ ਜੀ ਹਾਂਜੀ।
ਜਿੰਨੇ ਪਰਿਵਾਰ ਜਾਂਦੇ ਨੇ, ਖਾਣ ਪੀਣ ਦਾ, ਬੱਚੇ ਜ਼ਿਆਦੇ ਨੇ, ਕਿਸੇ ਚੀਜ਼ ਦੀ ਕੋਈ ਘਾਟ ਨਹੀਂ, ਸਾਰਾ ਆਪਾਂ ਦਿੱਤਾ ਹੋਇਆ।
ਜੀ। ਕੋਈ ਬੇਫਿਕਰ ਹੋ ਬੇਫਿਕਰ।
DFSC ਨੂੰ ਹੁਕਮ ਹੈ, ਡੀਸੀ ਮੈਡਮ ਵੱਲੋਂ, ਉੱਤੋਂ ਵੀ ਸਰਕਾਰ ਵੱਲੋਂ ਵੀ।
ਹਾਂਜੀ ਹਾਂਜੀ। ਸਰ ਪਤਾ ਜੀ।
ਰਾਤੋਂ ਰਾਤ ਮੈਨੂੰ ਸਾਰਾ ਸਮਾਨ ਉੱਥੇ ਚਾਹੀਦਾ ਜਿੱਥੇ ਆਪਣੇ ਉਹ, ਠੀਕ ਹੈ?
ਹੋ ਜਾਏਗਾ ਸਰ, ਹੋ ਜਾਏਗਾ।
ਲੱਗੋ ਤੁਸੀਂ, ਇੱਥੇ ਨਾ ਖੜੋ, ਚਾਹੇ ਆਪਦਾ ਫੋਨ ਕਰਕੇ ਥੱਲੋਂ ਹੋਰ ਨੂੰ ਕਰ ਲਓ, ਕੰਟਰੈਕਟਰ ਨੂੰ ਕਹਿ ਕੇ ਆਪਦਾ ਸਾਰਾ ਸਮਾਨ ਲਵਾ ਲਓ।
ਕਿੱਥੇ ਸਰ ਭੇਜਣਾ ਦੱਸੋ ਜੀ।
ਆਪਾਂ ਸਕੂਲ ਕਰ ਰਹੇ ਹਾਂ, ਕਿੱਥੇ ਕਰ ਰਹੇ ਹਾਂ ਸੈਂਟਰ, ਕਿੱਥੇ ਬਣਾਇਆ?
ਦਾਣਾ ਮੰਡੀ ਕਰ ਮੰਡੀ
ਮਾਰਕੀਟ ਕਮੇਟੀ ਦਾਣਾ
ਦਾਣਾ ਮੰਡੀ,
ਤੁਹਾਡਾ ਕਿੱਥੇ ਸਰ ਜੀ?
ਮੰਡੀ, ਉਹ ਸੇਫ ਰਹੇਗਾ ਉੱਥੇ, 5-6 ਦਿਨ ਨਿਕਲ ਸਕਦੇ ਆ ਲੋਕ।
ਦਾਣਾ ਮੰਡੀ
ਦਾਣਾ ਮੰਡੀ ਸ਼ਹਿਰ ਵਾਲੀ ਜੀ?
ਕੈਂਟ ਕੈਂਟ
ਕੈਂਟ ਵਾਲੀ। ਕੈਂਟ ਵਾਲੀ,
ਕੈਂਟ ਵਾਲੀ, ਕੈਂਟ ਵਾਲੀ, ਕੈਂਟ ਵਾਲੀ।
ਵਾਲੀ, ਹਾਂ ਕਰਾਓ ਉੱਥੇ, ਮਾਰੋ ਫੋਨ, ਉੱਥੇ ਰਾਸ਼ਨ ਸਾਰਾ ਚਾਹੀਦਾ।
ਠੀਕ ਹੈ। ਕਰ ਦੇਣਾ, ਕਰਾ। ਠੀਕ।
ਫੈਮਿਲੀਜ਼ ਪਹੁੰਚਣ ਤੋਂ ਪਹਿਲਾਂ ਸਮਾਨ ਚਾਹੀਦਾ ਉੱਥੇ।
ਮੰਡੀ ਚੋਂ ਕੌਣ ਹੈ? ਡੀਐਮਓ ਕੋਲ ਦਾ ਹੈ ਕੋਈ?
ਮਾਰਕੀਟ ਕਮੇਟੀ ਵਾਲੇ ਆਓ ਜੀ।
ਸੈਕਟਰੀ ਮਾਰਕੀਟ ਕਮੇਟੀ ਕਿੱਥੇ ਹੈ? ਹਾਂਜੀ, ਪਾਣੀ ਦਾ ਪ੍ਰਬੰਧ ਕੀ ਹੈ ਤੁਹਾਡਾ?
ਸਰ, ਉੱਥੇ ਟੈਂਕਰ ਲਾ ਦਿੰਦੇ ਜੀ।
ਕਿੱਥੇ ਟੈਂਕਰ?
ਦੋ ਲਾ ਦਿੰਦੇ।
ਦੋ ਟੈਂਕਰ ਨਾਲ ਉੱਥੇ, ਐਵੇਂ ਨਹੀਂ ਵੀ ਟੈਂਕਰ ਤੋਂ ਬੰਦੇ ਚੁੱਭੀ ਲਾ ਲਾ ਕਰ ਰਹੇ ਨੇ, ਟੈਂਕਰ ਨਾਲ ਜਿਹੜਾ ਤੁਹਾਡਾ ਆਪਣੇ ਹੁੰਦਾ ਹੈ ਪਾਣੀ ਦੀ ਭਰਨ ਵਾਲੀ, ਨਾਲ ਗਲਾਸ, ਠੀਕ ਹੈ?
ਬੀਡੀਪੀਓ ਨੂੰ ਕਰੋ ਉੱਥੇ।
ਮੈਨੂੰ ਉੱਥੇ ਅੱਧੇ ਘੰਟੇ ਤੁਹਾਡੇ ਦੋ ਟੈਂਕਰ ਚਾਹੀਦੇ ਨੇ, ਇੱਕ ਸੇਵਾਦਾਰ ਰੈਗੂਲਰ। ਪਾਣੀ ਦਾ ਕਿਉਂ ਆ, ਕੋਈ ਬੱਚਾ ਬਿਮਾਰ ਠਮਾਰ ਹੁੰਦਾ, ਕੋਈ ਪਰਿਵਾਰ ਬਿਮਾਰ ਠਮਾਰ ਹੁੰਦਾ, ਉਹ ਪਾਣੀ ਦਾ ਗਲਾਸ ਜ਼ਰੂਰ ਧੋ ਧੋ ਨਾਲ ਨਾਲ, ਇਹ ਸੇਵਾ ਦਾ ਸਮਾਂ ਹੁੰਦਾ, ਠੀਕ ਹੈ? ਇੱਥੇ ਨਹੀਂ ਆਪਾਂ ਕੋਈ ਕੁਤਾਹੀ ਵਰਤਣੀ। ਮੈਨੂੰ ਦੋ ਟੈਂਕਰ ਚਾਹੀਦੇ ਨੇ, ਨਾਲ ਤੁਹਾਡੇ ਸੇਵਾਦਾਰ, ਸਾਫ ਸਫਾਈ ਕਰਕੇ ਪਾਣੀ ਦੀ ਨਿਰਵਿਘਨ ਸਪਲਾਈ ਚਾਹੀਦੀ, ਠੀਕ ਹੈ? ਲਾ ਦਿਓ, ਚਾਰ ਲਾ ਦਿਓ, ਦੋ ਆਉਣ ਦੋ ਜਾਣ।
ਭਰਤੀ ਗਰਾਊਂਡ ਦੇ ਵਿੱਚ ਉੱਥੋਂ ਲੈ ਜਾਈਏ।
ਹਾਂ ਹਾਂ, ਹੋ ਗਈ, ਅੱਜ ਖਤਮ ਹੋ ਗਈ, 25 ਅੱਜ। ਭਰਤੀ ਗਰਾਊਂਡ ਤੋਂ ਸਿੱਧੇ ਤੁਸੀਂ ਕੈਂਟ ਲਵਾਓ ਜੀ ਇਮੀਡੀਏਟਲੀ।
ਸਮਾਨ ਪਹੁੰਚਾ ਦਿਓ ਆਪਦਾ ਉੱਥੇ, ਬੀਡੀਪੀਓ ਆਫਿਸ ਜੋ ਉਹਨਾਂ ਦਾ ਬੈਠ ਸਮਾਨ, ਬੋਤਲ ਬੋਤਲ।
ਜਿੱਦਾਂ ਸ਼ਹਿਰ ਵਾਲਾ ਸਾਸਾ ਘਰ ਹੈਗਾ ਨਾ ਮੱਛੀ ਮੰਡੀ ਵਾਲੀ ਸਾਈਡ ਤੇ, ਉੱਥੇ ਜਗ੍ਹਾ ਵੀ ਕਾਫੀ ਹੈ ਤੇ ਸ਼ੈੱਡ ਵੀ ਵਾਹਵਾ ਕਾਫੀ ਵੱਡਾ ਹੈ।
ਕਿੱਥੇ ਹੈ ਇਹ?
ਮੱਛੀ ਮੰਡੀ ਆਪਣੇ ਇਹ ਸਾਸਾ ਘਰ।
ਉਹਨੂੰ ਸੈਕਟਰੀ ਮਾਰਕੀਟ ਕਮੇਟੀ ਨੂੰ ਬੁਲਾਓ ਬਾਹਰੋਂ।
ਹਾਂਜੀ, ਰਾਧਾ ਸਵਾਮੀ ਡੇਰਾ ਹੈ।
ਸੈਕਟਰੀ ਮਾਰਕੀਟ
ਬਾਜ ਮਾਰੋ ਸਰਦਾਰ ਜੀ ਨੂੰ।
ਨਹੀਂ, ਫਿਰੋਜ਼ਪੁਰ ਸਿਟੀ।
ਨਹੀਂ, ਕੈਂਟ ਵਾਲੀ ਵਾਲੇ ਰੋਡ ਤੇ ਪੈਂਦਾ, ਕੁੰਡੇ ਰੋਡ ਤੇ।
ਯਾਰ, ਉਹ ਸੈਕਟਰੀ ਮਾਰਕੀਟ ਕਮੇਟੀ ਨੂੰ ਆਪਣੇ ਕੈਲਾਸ਼ ਬਾਜ ਮਾਰ।
ਨਹੀਂ, ਮੱਛੀ ਮੰਡੀ ਸਰਕਾਰੀ ਹੈ ਕਿ ਪ੍ਰਾਈਵੇਟ ਹੈ? ਕੀ
ਨਹੀਂ ਨਹੀਂ, ਰਾਧਾ ਸਵਾਮੀ ਹੈ ਡੇਰਾ, ਸਾਸਾ ਘਰ ਹੈ ਸੁਸਾਇਟੀ।
ਸਤਸੰਗ ਕਰ ਰਹੇ, ਸੁਸਾਇਟੀ ਇੱਕ ਡੇਰਾ ਪੰਜਾਬ।
ਰਾਧਾ ਸਵਾਮੀ ਦੇ ਉੱਤੇ ਕਰਨਾ ਜਾਂ ਪ੍ਰਾਈਵੇਟ ਹੈ?
ਹਾਂਜੀ ਹਾਂਜੀ।
ਇੱਕ ਸਰਪੰਚ ਸਾਹਿਬ ਨੇ, ਪ੍ਰਾਈਵੇਟ ਵਾਲਿਆਂ ਦੀ ਨਾ 10 ਸ਼ਰਤਾਂ ਹੁੰਦੀਆਂ ਨੇ, ਕਿਵੇਂ ਕਿੱਧਰ ਹੁੰਦੇ ਨੇ, ਆਪਾਂ ਕਿਸੇ ਨੂੰ ਨਾ ਕੰਪੈਲ ਨਹੀਂ ਕਰ ਸਕਦੇ। ਦੇਖ, ਆਪਾਂ ਬਿਲਕੁਲ ਨਾ ਡਾਇਰੈਕਟ ਗੱਲ ਕਰਦੇ ਹਾਂ। ਸਰਕਾਰ ਦਾ ਸਾਡੇ ਦਾ, ਅਸੀਂ ਆਪਾਂ ਦਾਣਾ ਮੰਡੀ ਚੁਣੀ ਹੋਈ ਹੈ, ਕੈਂਟ ਵਾਲੀ ਚੁਣੀ ਹੋਈ ਹੈ। 10 ਗੁਣਾ ਉੱਥੋਂ ਰਾਧਾ ਸਵਾਮੀ ਦਾ ਤੁਹਾਨੂੰ ਲੱਗਦਾ ਉਹ ਵੀ ਨੇੜੇ ਹੈ ਜਾਂ ਉੱਥੇ ਵਧੀਆ ਥਾਂ ਬਣੀ ਹੋਈ ਹੈ, ਕੋਈ ਇਸ਼ੂ ਨਹੀਂ ਹੈਗਾ, ਉੱਥੇ ਉਨੀ ਹੈ। ਹੁਣ ਕੀ ਹੋਣਾ ਵੀ ਸਮਾਂ ਐਵੇਂ ਦਾ ਵੀ ਸਰਕਾਰੀ ਜਿਹੜੀ ਥਾਵਾਂ ਨੇ ਉਹ ਤਾਂ ਸਾਡੀਆਂ ਨੇ, ਉੱਥੇ ਅਸੀਂ ਚਾਹੇ ਰਾਤ ਨੂੰ ਜੋ ਮਰਜ਼ੀ ਕਰ ਲਈਏ। ਰਾਧਾ ਸਵਾਮੀ ਵਾਲੇ ਦੇ ਵਿੱਚ ਕੀ ਹੈ, ਠੀਕ ਹੈ ਡੇਰਾ ਹੈ, ਪਰ ਸਾਨੂੰ ਪ੍ਰਾਈਵੇਟ ਇਹਨਾਂ ਦੇ ਹੱਥ ਵੀ ਨਹੀਂ। ਇਹਨਾਂ ਨੂੰ ਕਾਲ ਕਰਾਂਗੇ, ਅਗਲੇ ਕਹਿਣਗੇ ਜੀ ਅਸੀਂ ਬਾਬਾ ਜੀ ਤੋਂ ਉੱਥੇ ਪੁੱਛਣਾ, ਉੱਤੇ ਬਾਬਾ ਜੀ ਤੋਂ ਪੁੱਛਣਗੇ, ਸਵੇਰ ਤੱਕ ਕੁਝ ਹੁੰਦਾ ਸਾਨੂੰ ਨਹੀਂ ਪਤਾ ਹੈ। ਆਪਾਂ ਸਰਕਾਰੀ ਤੇ ਜਾਣਾ, ਅੱਜ ਇੱਕ ਵਾਰ ਰਾਤ ਨੂੰ ਸਰਕਾਰੀ ਜੇ ਤੁਹਾਨੂੰ ਚੰਗਾ ਨਹੀਂ ਲੱਗਿਆ, ਤਾਂ ਅੱਜ ਰਾਤ ਦੀ ਪ੍ਰੋਬਲਮ ਹੈ, ਜੇ ਤੁਹਾਨੂੰ ਚੰਗਾ ਨਹੀਂ ਲੱਗਿਆ, ਅਸੀਂ ਜਿਵੇਂ ਮਰਜ਼ੀ ਕਰਕੇ ਜਿੱਥੇ ਤੁਸੀਂ ਕਹੋਗੇ, ਤੁਹਾਡੇ ਮਨ ਚਾਹੀਦਾ ਉੱਥੇ ਕਰ ਦਾਂਗੇ। ਅੱਜ ਦਾ ਮੌਕਾ ਸੰਭਾਲੋ।
ਵੀ ਜਾਣਾ ਹੈ ਸਰ ਉੱਥੇ।
ਬ੍ਰਦਰ, ਸਾਡੇ ਵਿੱਚ ਆਏ ਦੱਸੋ, ਸਾਨੂੰ ਘੱਟ ਹੈ ਉਹਨਾਂ ਨਾਲ? ਸਾਨੂੰ ਅੱਜ ਅਸੀਂ ਸਾਰੇ ਇੱਥੇ ਖੜੇ ਹਾਂ, ਬੱਚੇ ਲਈ ਖੜੇ ਹਾਂ। ਜਦੋਂ ਤੁਹਾਨੂੰ ਕਹਿਤਾ ਆ ਫੂਡ ਸਪਲਾਈ ਕੀ ਨਾਮ ਹੈ ਤੇਰਾ?
ਓਪਨ ਚ ਹੋਣਾ ਹੈ।
ਜਸਪਾਲ। ਇੱਥੇ ਹੀ ਸਾਰੇ ਮੈਂ ਫੂਡ ਸਪਲਾਈ ਨੂੰ ਵੀ ਬੁਲਾ ਲਿਆ, ਮੈਂ ਇੱਥੇ ਹੀ ਆਪਣੇ ਸੈਕਟਰੀ ਨੂੰ ਬੁਲਾ ਲਿਆ, ਸਾਰਾ ਕੁਝ ਉੱਥੇ ਹੋ ਜਾਊਗਾ। ਅੱਜ ਰਾਤ ਇੱਕ ਵਾਰ ਸਾਰ ਲਈਏ। ਜੇ ਤੁਹਾਨੂੰ ਲੱਗਦਾ ਵੀ ਅੱਜ ਰਾਤ ਸਰ ਸਾਨੂੰ ਜੀ ਆਹ ਸ਼ਿਕਾਇਤ ਆ ਗਈ ਹੈ, ਜਿੱਥੇ ਕਹੋਗੇ ਗੱਲ ਕਰ ਦਾਂਗੇ। ਸਾਨੂੰ ਸਿਰਫ ਇਹ ਹੈ ਵੀ ਇੱਕ ਵਾਰ ਆਪਾਂ ਜਿੱਥੇ ਸਰਕਾਰੀ ਥਾਂ ਹੈ, ਸਵੇਰੇ ਗੱਲ ਕਰ ਲੈਂਦੇ, ਅਸੀਂ 100 ਬੰਦੇ ਨੂੰ ਮਨਾ ਲੈਂਦੇ। ਰਾਤ ਨੂੰ ਪ੍ਰਾਈਵੇਟ ਬੰਦੇ ਨੂੰ ਅਸੀਂ ਕਿਵੇਂ ਧੱਕਾ ਦੇ? ਅਗਲਾ 100 ਚੀਜ਼ 19 ਕੀ ਕਰੂਗਾ, ਕਰ ਵੀ ਲਵਾਂਗੇ, ਅਗਲਾ ਨੱਕ ਬੁੱਲ ਮਾਰੂਗਾ। ਜਦੋਂ ਆਪਣੇ ਕੋਲੇ ਆਪਣੀ ਥਾਂ ਹੈ, ਕੀ ਇਸ਼ੂ ਹੈ?
ਸੌਰੀ ਟੂ ਸੇ ਸਰ, ਮੈਂ ਜਦੋਂ ਜੰਗ ਦੇ ਦੌਰਾਨ ਮੈਂ ਇਹਨਾਂ ਨਾਲ ਗੱਲ ਕੀਤੀ, ਇਹ ਕਹਿੰਦੇ ਸੀ ਮੈਨੂੰ ਪਹਿਲਾਂ, ਕਹਿੰਦੇ ਸਾਡੇ ਘਰੋਂ ਸੰਗਰੂਰ ਗੱਲ।
ਮੈਂ ਕੀ ਕਿਹਾ ਤੁਹਾਨੂੰ? ਮੈਂ ਸਾਨੂੰ ਤਾਂ ਪਤਾ ਹੈ।
ਕਹਿੰਦੇ ਸੀ ਕਿ ਫਿਰ ਅਸੀਂ ਕਰਾਂਗੇ ਡੇਰੇ।
ਹੋਰ ਸੁਣ ਲਓ, ਚਲੋ ਅਸੀਂ ਰਾਧਾ ਸਵਾਮੀ ਜੀ ਦੀ ਗੱਲ ਨਹੀਂ ਕਰ ਰਹੇ, ਮੈਂ ਕੋਈ ਡੇਰਾ ਕਹਿ ਲੈਂਦਾ। ਜਿਹੜੇ ਡੇਰੇ ਹੁੰਦੇ ਨੇ ਨਾ, ਉਹ ਉੱਥੇ ਮੈਨੇਜਰ ਬੈਠਦੇ ਨੇ। ਕੋਈ ਵੀ ਡੇਰਾ, ਸਾਰੇ ਸਾਰੇ ਮਤਲਬ ਸਤਿਕਾਰਯੋਗ ਨੇ। ਕੋਈ ਵੀ ਡੇਰਾ, ਅਸੀਂ ਗੱਲ ਕਰਦੇ ਹਾਂ, ਅਗਲੇ ਉੱਤੋਂ ਪੁੱਛਦੇ ਨੇ, ਉੱਤੋਂ ਫਿਰ ਅਗਲੇ ਚਾਹੁੰਦੇ ਨੇ ਸਰਕਾਰ ਉਹਨਾਂ ਨਾਲ ਗੱਲ ਕਰੇ ਵੀ ਜੀ ਅਸੀਂ ਜੇ ਕੁਝ ਕਰਨ ਲੱਗੇ ਹਾਂ ਪਬਲਿਕ ਲਈ ਤਾਂ ਸਰਕਾਰ ਸਾਨੂੰ ਉਹ ਕਰੇ। ਹੁਣ ਆਪਣੇ ਕੋਲ ਸਮਾਂ ਨਹੀਂ ਹੈਗਾ, ਹੁਣ ਆਪਣੇ ਕੋਲ ਸਮਾਂ ਸੰਭਵ ਹੈ। ਹੁਣ ਆਪਾਂ ਆਪਣੀ ਜਿਹੜੀ ਸਰਕਾਰੀ ਥਾਂ ਅਸੀਂ ਰੱਖੀ ਹੋਈ ਹੈ, ਸਾਰੀ ਤਿਆਰੀ, ਸਾਰੇ ਗੱਦੇ ਉੱਤੇ ਨੇ, ਐਸਡੀਐਮ ਸਾਹਿਬ ਆਪਣੇ, ਤਹਿਸੀਲਦਾਰ, ਫੂਡ ਸਪਲਾਈ ਸਾਰੇ ਲਾਏ ਹੋਏ ਨੇ ਮੰਡੀ ਬੋਰਡ। ਆਪਾਂ ਇੱਕ ਵਾਰ ਉੱਥੇ ਕਰੀਏ, ਨਹੀਂ ਚੰਗਾ ਲੱਗੂਗਾ ਤੁਹਾਨੂੰ, ਕੋਈ ਇਸ਼ੂ ਹੈ, ਕੱਲ ਆਪਾਂ ਆਪੇ ਕਰ ਲਾਂਗੇ। ਕੀ ਪ੍ਰੋਬਲਮ?
ਸਰ, ਕਰੋ ਅਰੇਂਜਮੈਂਟ ਗੱਡੀਆਂ ਦਾ ਫਿਰ।
ਮੈਂ ਤਾਂ ਚੰਗੀ ਗੱਲ ਮੈਨੂੰ ਕੀ ਲੱਗੀ, ਬਜ਼ੁਰਗ ਨਹੀਂ ਸਮਝਦੇ ਹੁੰਦੇ।
ਅਸੀਂ ਪਿੰਡਾਂ 'ਚ ਜਾਂਦੇ ਹਾਂ।
ਤੁਸੀਂ ਤਾਂ ਸਾਰੇ ਨੌਜਵਾਨ ਹੋ, ਸਾਡੇ ਹਾਣ ਦੇ।
ਮੇਰਾ ਨਾਲ ਡਿਊਟੀ ਦਾ ਪਿਛਲੀ 2023 ਚ 3 ਵਜੇ ਤੱਕ ਬੰਦੇ ਕੱਢ ਕੇ ਲਿਆਏ।
ਇਸ ਵਕਤ ਟੁੱਟ ਗਿਆ ਨਾ ਪਿੰਡ ਦਾ।
ਅੜੀ ਹੁੰਦੀ ਹੈ ਬਜ਼ੁਰਗ।
ਇਹਨਾਂ ਨੇ ਆਪ ਭੱਜਣਾ ਕਿ ਸਾਨੂੰ ਫੜ ਲਓ।
ਮੈਂ ਤਾਂ ਡਿਊਟੀ ਲੱਗੀ।
ਅਸੀਂ ਦੇਖਿਆ ਸਰ ਕਹਿੰਦੇ ਤਾਂ ਸਵੇਰ ਤੱਕ 5 ਵਜੇ ਆਇਆ, ਕੋਈ ਪਾਣੀ ਨਹੀਂ ਸੀ। ਇੱਕ ਘੰਟੇ ਦੇ ਵਿੱਚ ਵਿੱਚ ਆ ਕ੍ਰੋਸ ਕਰ ਗਿਆ ਸਾਰਾ।
ਅਸੀਂ ਕੋਸ਼ਿਸ਼ ਕਰਦੇ ਹਾਂ।
ਜਾਨ ਤੋਂ ਜਾਣਾ ਹੀ ਪੈਣਾ ਹੈ, ਜਾਨ
ਆਪਾਂ ਕਿਉਂ?